ਸਾਡਾ ਟਾਰਗੇਟ ਹੈ ਕਿ ਐਤਕੀ EVM ਦੇ ਨਾਲ ਇਲੈਕਸ਼ਨ ਨਹੀਂ ਹੋਣ ਦੇਣੇ। ਇਹਦੇ ਬਾਰੇ ਡਿਟੇਲਸ ਪਤਾ ਨੇ ਕਿ ਇਹ ਕਿਵੇਂ ਮਿਸਯੂਜ਼ ਹੁੰਦੀਆਂ ਨੇ। ਟੋਟਲ ਮਿਸਮੈਨੇਜਮੈਂਟ ਹੁੰਦੀ ਹੈ in the favour of the ruling party. ਬਈ ਵਨਸ ਜਦੋਂ ਇਲੈਕਸ਼ਨ ਕਮਿਸ਼ਨ ਹੈਜ਼ ਡਿਕਲੇਅਰਡ ਕਿ VOTING received is, polling ਇੰਨੀ ਹੋਈ ਹੈ, 65% ਹੈ, ਐਨੀ ਪਰਸੈਂਟ, ਉਹਦੇ ਉੱਤੇ 10-12% ਵੱਧ ਕਿਵੇਂ ਜਾਂਦੀਆਂ ਨੇ? ਪੋਲਿੰਗ ਦਾ ਆਪਣਾ ਬੈਲਟ ਦੇ ਨਾਲ 199 ਦੇ ਉੱਤੇ ਆਪਣਾ ਬੀਜੇਪੀ ਵਾਸ ਟ੍ਰੇਲਿੰਗ, ਪਿੱਛੇ ਸੀ। ਅਬੇ ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। This is ਦਾ ਵੀ ਸਾਡੀ punjab ਦੀ ਇਹ ਸ਼ੁਰੂਆਤ ਹੁੰਦੀ ਹੈ ਰੱਬ ਦਾ ਨਾਮ ਲੈ ਕੇ। ਅੱਛਾ, ਏਜੰਡਾ ਆਪਣਾ ਕੀ ਹੈ? ਆਪਣਾ ਥੋੜ੍ਹੇ ਦਿਨ ਪਹਿਲਾਂ ਭਾਨੂ ਪ੍ਰਤਾਪ ਜੀ ਆਏ ਸੀ, ਆਪਣੇ EVM ਹਟਾਓ ਸੰਯੁਕਤ ਮੋਰਚਾ ਜਿਹੜੇ ਉਹ ਲੀਡ ਕਰ ਰਹੇ ਨੇ, ਇਸ ਵੇਲੇ ਉਹ ਇੱਕ ਨੈਸ਼ਨਲ ਫਿਗਰ ਬਣ ਚੁੱਕੇ ਨੇ। ਉਹਨਾਂ ਜਿਹੜੀ ਆਪਣਾ ਜੋਸ਼ ਨਾਲ ਉਹ ਜਿਹੜੇ ਫੈਕਟਸ ਲੈ ਕੇ ਚੱਲ ਰਹੇ ਨੇ, ਤੇ ਇਹ ਆਪਣਾ ਹੁਣ ਸਾਡਾ ਟਾਰਗੇਟ ਹੈ ਕਿ ਐਤਕੀ EVM ਦੇ ਨਾਲ ਇਲੈਕਸ਼ਨ ਨਹੀਂ ਹੋਣ ਦੇਣੇ। ਤੋ ਉਸ ਗੱਲ ਨੂੰ ਅੱਗੇ ਆਪਾਂ ਲੈ ਕੇ ਚੱਲਨੇ ਆ। ਤੋ ਯੈਸਟਰਡੇ ਮੈਂ ਤੇ ਮੇਜਰ ਸਾਹਿਬ ਨੇ ਆਪਣਾ memorandum which is prepared by the ਮੋਰਚਾ, ਸਾਰੇ ਡਿਟੇਲ ਦੇ ਰਿਹਾ ਇਹਦੇ 'ਚ ਕਿ ਮੈਂ ਆਪਣੀ ਇਲੈਕਸ਼ਨ ਆਪਣਾ EVM ਨਾਲ ਕਿਉਂ ਨਹੀਂ ਹੋਣੇ ਚਾਹੀਦੇ। ਇਹ ਮੈਮੋਰੰਡਮ ਦੇ ਵਿੱਚ 11 ਪੇਜ ਦਾ ਹੈ, every reason with facts and figures has been given. ਤੇ ਇਹ memorandum was submitted to DC office Chandigarh for forwarding to the President of India. ਇਹਦੀ ਆਪਣੀ ਡਾਇਰੀ ਰਿਪੋਰਟ ਸਾਰੇ ਡਿਟੇਲ 'ਚ ਆ ਚੁੱਕੇ ਨੇ, ਰਿਸੀਵਡ ਐਂਡ ਡਾਇਰੀ ਨੰਬਰ ਆ। ਹੁਣ ਇਹ ਵੇ ਕਿ ਸਾਡਾ ਉਹਨੇ ਕਿ ਇਹ ਚੀਜ਼ ਪ੍ਰੈਜ਼ੀਡੈਂਟ ਸਾਹਿਬ ਕੋਲ ਪਹੁੰਚਣੀ ਚਾਹੀਦੀ ਹੈ। ਮੈਨੂੰ ਕਹਿੰਦੇ ਬੜਾ ਅਫਸੋਸ ਹੋ ਰਿਹਾ ਹੈ ਕਿ ਇਨ ਮੈਨੀ ਕੇਸਿਸ ਇਹ ਉਧਰ ਨਹੀਂ ਪਹੁੰਚੀਆਂ। ਸੋ ਆਈਡੀਆ ਤੇ ਇਹ ਸੀ ਕਿ ਸਾਰਿਆਂ ਨੂੰ ਚੰਡੀਗੜ੍ਹ ਦੀ ਟਰਾਈ ਸਿਟੀ ਨੂੰ ਪਤਾ ਲੱਗੇ ਕਿ memorandum has been given to the DC of Chandigarh for forwarding to the President ਆ। ਅੱਛਾ, ਹੁਣ ਇਹਦੇ ਜਿਹੜੇ ਕਾਰਨ ਨੇ ਕਿਉਂ ਨਹੀਂ ਹੋਣ ਦੇਣਾ, ਇਹ ਆਪਾਂ ਇਸ ਵੇਲੇ ਮਸ਼ੀਨਾਂ ਦੇ ਬਾਰੇ ਮੇਰੇ ਖਿਆਲ ਜਿਹਨੂੰ ਥੋੜ੍ਹਾ ਜਿਹਾ ਵੀ ਇੰਟਰਸਟ ਹੈਗਾ ਮਸ਼ੀਨਾਂ ਦੇ ਬਾਰੇ, ਡਿਟੇਲਸ ਪਤਾ ਨੇ ਕਿ ਇਹ ਕਿਵੇਂ ਮਿਸਯੂਜ਼ ਹੁੰਦੀਆਂ ਨੇ, ਕਿ ਇਹਨਾਂ ਦਾ ਕਿਵੇਂ ਇੱਕਦਮ ਇਹਦਾ ਆਪਣਾ ਟੋਟਲ ਮਿਸਮੈਨੇਜਮੈਂਟ ਹੁੰਦੀ ਹੈ in the favour of the ruling party. ਇਹਨੂੰ ਅਸੀਂ ਹੁਣ ਰੋਕਣਾ ਹੈ। ਇਹਦੇ ਲਈ ਸਾਡੇ ਨਾਲ ਹੁਣ ਆਪਣਾ ਸੰਯੁਕਤ ਮੋਰਚਾ, ਆਪਣਾ ਕਿਸਾਨ ਤਿਆਰ ਨੇ, ਟਰਾਂਸਪੋਰਟਰਸ, ਜਵਾਨ, ਦੁਕਾਨਦਾਰ, ਲੇਡੀਜ਼, ਬੱਚੇ, every segment of the society is standing with us here. ਠੀਕ ਹੈ ਜੀ, ਤਾਂ ਇਹਨੂੰ ਚੱਲਣ ਨਹੀਂ ਦੇਣਾ। ਔਰ ਮੈਂ ਦੋ ਚਾਰ ਗੱਲਾਂ ਕਲੀਅਰ ਕਰ ਦਿਆਂ ਕਿ ਜਿਹੜੀਆਂ ਇੱਕ ਵਾਰੀ ਫਿਰ ਰਿਪੀਟ ਕਰ ਦਿਆਂ ਕਿ ਕਿਉਂ ਨਹੀਂ ਹੋਣ ਦੇਣਾ ਇਹਨੂੰ ਆ। ਕਾਰਨ ਇਹ ਵੇ, ਇਹਦੇ ਜਿਹੜੇ ਦੋ ਚਾਰ ਪੰਜ ਗਲੇਰਿੰਗ ਐਗਜ਼ਾਮਪਲ ਨੇ ਕਿ ਮਿਸਯੂਜ਼ ਹੁੰਦੀਆਂ ਕਿਵੇਂ ਨੇ। ਪਹਿਲੀ ਗੱਲ ਤਾਂ ਜੇ ਲੈ ਕੇ ਚੱਲੋ, ਜਿੱਦਣ VOTING ਖਤਮ ਹੁੰਦੀ ਹੈ, ਉਹ ਡਿਕਲੇਅਰ ਹੁੰਦਾ ਜੀ by the voting the figure is 65% ਜਾਂ 62% ਜਾਂ ਐਨੀ ਪਰਸੈਂਟੇਜ ਆ, and by the time you count 10-15% ਵੱਧ ਜਾਂਦੀਆਂ ਨੇ। ਅਬਈ ਵਨਸ ਜਦੋਂ ਇਲੈਕਸ਼ਨ ਕਮਿਸ਼ਨ ਹੈਜ਼ ਡਿਕਲੇਅਰਡ ਕਿ VOTING received is, polling ਇੰਨੀ ਹੋਈ ਹੈ, 65% ਹੈ, ਐਨੀ ਪਰਸੈਂਟ, ਉਹਦੇ ਉੱਤੇ 10-15% ਬਾਅਦ ਵੱਧ ਕਿਵੇਂ ਜਾਂਦੀਆਂ ਨੇ? ਪੁਆਇੰਟ ਨੰਬਰ 1। ਦੋ, ਦੂਜਾ, ਜਦੋਂ ਵੀ ਆਪਣਾ ਇਲੈਕਸ਼ਨ ਸ਼ੁਰੂ ਹੁੰਦੇ ਨੇ, ਕਾਊਂਟਿੰਗ, ਇਹ ਸ਼ੁਰੂਆਤ ਹੁੰਦੀ ਹੈ ਹਮੇਸ਼ਾ ਆਪਣੇ ਬੈਲਟ ਪੇਪਰ ਨਾਲ ਆ। ਬੈਲਟ ਪੇਪਰ ਵਿੱਚ ਹਮੇਸ਼ਾ the ruling party BJP is trailing, trailing badly ਆ। ਜੇ ਮੈਂ ਐਗਜ਼ਾਮਪਲ ਦਿਆਂ ਤੇ ਮੱਧ ਪ੍ਰਦੇਸ਼ ਦੇ ਵਿੱਚ 230 ਸੀਟਾਂ ਨੇ, ਪੋਲਿੰਗ ਦਾ ਆਪਣਾ ਬੈਲਟ ਦੇ ਨਾਲ 199 ਦੇ ਉੱਤੇ ਆਪਣਾ ਬੀਜੇਪੀ ਵਾਸ ਟ੍ਰੇਲਿੰਗ, ਪਿੱਛੇ ਸੀ। ਐਂਡ ਜਦੋਂ ਰਿਜ਼ਲਟ ਕੰਪਲੀਟ ਹੁੰਦਾ ਤੇ then they are winning 166 seat ਆ ਆਊਟ ਆਫ 230। ਕਿੱਥੇ 199 ਤੇ ਪਿੱਛੇ ਨੇ ਐਂਡ then ਦੇ 166 ਸੀ। ਸਿਮਿਲਰਲੀ ਯੂਪੀ ਦੇ ਵਿੱਚ 403 ਸੀਟਾਂ ਨੇ, ਬੈਲਟ ਪੇਪਰ ਦੇ ਵੇਲੇ 304 ਦੇ ਵਿੱਚ they are trailing, I mean opposition is leading, and ਜਦੋਂ ਰਿਜ਼ਲਟ ਖਤਮ ਹੁੰਦਾ ਹੈ ਤੇ 225 ਸੀਟਾਂ ਉਹਨਾਂ ਦੀਆਂ ਆ ਗਈਆਂ। ਠੀਕ। ਹੋਰ ਜੇ ਲੈ ਕੇ ਚੱਲੋ, there R ਇਨਸੀਡੈਂਸਸ ਕਿ ਜਿੱਥੇ ਆਪਣਾ ਜਿਹੜਾ ਕੈਂਡੀਡੇਟ ਹੈ ਉਹਨੂੰ ਆਪਣਾ ਵੋਟ ਵੀ ਨਹੀਂ ਮਿਲਿਆ, which is next to impossible. ਫਿਰ ਦੂਜੇ ਬੜਬੋਲੇ ਜਿਹੜੇ ਹੈਗੇ ਨੇ, ਬੈਠਦਾ ਜੀ, ਇਸ ਬੰਦੇ को 5000 मिलेंगे, उसको 10,000 मिलेंगे। ਉਹ ਜਿਹੜੇ ਫਿਗਰ ਕਹਿੰਦੇ ਨੇ, ਉਹ ਅਗਲੇ ਦਿਨ ਐਗਜ਼ੈਕਟਲੀ ਉਹੀ ਆਉਂਦੇ ਨੇ। ਤੋ ਇਹ ਤੇ ਦੋ ਚਾਰ ਛੋਟੇ ਐਗਜ਼ਾਮਪਲ ਦਿੱਤੇ ਨੇ, ਬਾਕੀ ਇਹਨਾਂ ਦੇ ਮਿਸਯੂਜ਼ ਦੇ ਡਿਟੇਲ ਨੇ, ਤੁਸੀਂ ਵੀਡੀਓ ਵੇਂਹਦੇ ਹੋ, ਸਾਰਾ ਕੁਝ ਦੇਖਦੇ ਦਿਖਾਇਆ ਕਰਾਉਂਦੇ ਆ ਕਰਕੇ। ਤੋ ਇਹ ਹੁਣ ਚਾਂਸ ਹੈ ਆਪਣਾ ਹੈਗਾ ਕਿ ਸਾਡਾ ਆਪਣਾ ਕਿ ਸਾਡੀ ਡਿਊਟੀ ਹੈ ਫਾਰ the nation ਕਿ ਹਰ ਹਾਲ 'ਚ ਬੰਦ ਹੋਣ। ਇਹਦੇ 'ਚ ਨਾ ਸਟੈਂਡਰਡ ਕੁਐਸਚਨ ਆ ਜਾਂਦਾ ਹੁੰਦਾ ਜੀ, ਫਿਰ ਉਹ तेलंगाना में कैसे जीते, हिमाचल में कैसे जीते, ਇੱਧਰ। ਅਰੇ ਯਾਰ, ਜੇ ਮੈਂ ਤੁਹਾਨੂੰ ਛੋਟੇ ਇਹ ਐਕਸਪਲੇਨ ਕਰ ਚੁੱਕੇ ਹਾਂ ਕਿ ਇਹ ਕੀਤਾ ਹੀ ਤਾਂ ਜਾਂਦਾ ਤਾਂ ਕਿ ਉਹਨਾਂ ਦੀ ਇੱਕ ਸੈਂਕਟਿਟੀ ਬਣੀ ਰਹੇ। ਪਰ ਜੇ ਮੈਂ ਤੁਹਾਨੂੰ ਛੋਟਾ ਜਿਹਾ ਐਗਜ਼ਾਮਪਲ ਦਿਆਂ, ਇਹ standard procedure in any government department, police ਲੈ ਲਓ, ਕਸਟਮ ਲੈ ਲਓ, ਬਾਰਡਰ, ਭਾਈ ਇੱਕ ਟਰੱਕ ਫੜਨਗੇ, 10 ਲੰਘਾ ਦੇਣਗੇ। ਤੋ it is similarly ਵੀ ਇੱਕ ਸਟੇਟ ਜਿਤਾ ਦਿਓ ਤੇ ਤਾਂ ਕਿ ਇਹ ਗੱਲ ਬਣੀ ਰਹੇ। ਤੋ ਇਹ ਜਿਹੜੇ ਇਸ਼ੂ ਨੇ, ਇਹਨਾਂ ਨਾਲ ਇਹ ਗੱਲ ਨਹੀਂ ਚੱਲਦੀ। ਤੇ ਇਹ ਹੁਣ ਇਸੇ ਕਰਕੇ ਇਹਨਾਂ ਨੂੰ ਆਪਾਂ ਬੰਦ ਕਰਾ ਕੇ ਚੱਲਣਾ ਹੈ। ਐਂਡ ਜਿਹੜਾ ਅੱਗੇ ਲੈ ਕੇ ਚੱਲੀਏ ਹੁਣ ਮੇਨ ਏਜੰਡਾ ਜਿਹੜਾ ਗਵਰਨਮੈਂਟ ਦਾ। ਅੱਛਾ ਨਾ, ਪਹਿਲਾਂ ਮੈਂ ਸਭ ਤੋਂ ਮੇਨ ਗੱਲ ਕਲੀਅਰ ਕਰ ਦਿਆਂ, ਸੌਰੀ, ਮੈਂ ਸ਼ੁਰੂਆਤ ਉਹਨਾਂ ਕਰਨੀ ਚਾਹੀਦੀ। ਇਹ ਕੋਈ ਪੋਲੀਟੀਕਲ ਕਿਸੇ ਫੇਵਰ ਲਈ ਨਹੀਂ ਹੈ, ਨਾ ਕਿਸੇ ਦੇ ਫੇਵਰ ਹੈ, ਨਾ ਕਿਸੇ ਦੇ ਅਗੇਂਸਟ ਹੈ। This is from Indian for the Indian. ਸਾਡਾ ਕਨਸਟੀਟਿਊਸ਼ਨ ਕਹਿੰਦੀ ਹੈ, government of the people, for the people, by the people. ਹੁਣ ਬਾਈ ਦਾ ਪੀਪਲ ਅਸੀਂ ਸਰਕਾਰ ਬਣਾਉਣੀ ਹੈ ਐਂਡ ਸਾਨੂੰ ਤੇ ਆਪਣੀ ਮਸ਼ੀਨ ਤੇ ਕੋਈ ਟਰਸਟ ਹੈ ਹੀ ਨਹੀਂ। ਟਰਸਟ ਹੈ ਨਹੀਂ, ਮੈਂ ਤੁਹਾਨੂੰ ਕਾਰਨ ਦੱਸ ਦਿੱਤੇ ਨੇ ਟਰਸਟ ਹੋਣਾ ਕਿਵੇਂ ਮੈਂ। ਪਹਿਲਾ ਕੁਛ ਟਰਸਟ ਕਿਉਂ ਨਹੀਂ ਹੈ, ਇਹਦੇ ਕਾਰਨ ਪਹਿਲਾ ਸਭ ਤੋਂ ਵੱਡਾ ਬਈ ਮਸ਼ੀਨ ਬਣਦੀ ਕਿੱਥੇ ਵੇ, ਬਣਾਉਂਦਾ ਕੌਣ ਹੈ? ਕੌਣ ਬਣਾਉਂਦਾ ਹੈ? BEL and ECIL, Electronic Corporation Limited India. Both are government owned companies. ਪਹਿਲੀ ਗੱਲ ਉਹ ਤਾਂ ਸਰਕਾਰੀ ਕੰਪਨੀਆਂ ਇਹ ਬਣਾ ਰਹੀਆਂ ਨੇ। Then ਉਹਨਾਂ ਦੇ RTI ਦੇ ਵਿੱਚ ਹੈ ਕਿ ਚਾਰ director, independent directors are from BJP ਦੇ ਸਿੰਪਥਾਈਜ਼ਰ ਜਾਂ RSS ਸਿੰਪਥਾਈਜ਼ਰ। ਤਾਂ ਜਿੱਥੇ ਬਣ ਰਹੀਆਂ ਨੇ, ਪਹਿਲੀ ਗੱਲ ਤਾਂ ਉਹੀ ਹੈ। ਅੱਛਾ, ਫਿਰ ਜਦੋਂ ਬਣ ਜਾਂਦੀਆਂ ਨੇ, there is no authority certifying it ਕਿ ਇਹ ਬਾਈ ਇਸ ਮਸ਼ੀਨਾਂ ਇਹ ਸਪੈਸੀਫਿਕੇਸ਼ਨ ਨਾਲ ਬਣੀ ਹੈ। ਕੋਈ there no certification. ਹਰ ਚੀਜ਼ ਦਾ ਤੁਸੀਂ ਕੱਪੜਾ ਲਓ ਦੁਕਾਨ ਤੋਂ, ਕੋਈ ਚੀਜ਼ ਲਓ, ਟੇਬਲ, ਕੁਰਸੀ, ਹਰ ਚੀਜ਼ ਦੀ ਇੱਕ ਸਰਟੀਫਿਕੇਸ਼ਨ ਹੁੰਦੀ ਹੈ ਛੋਟੇ ਛੋਟੇ। So there is no certification, no certification, there is no authenticity ਆ। ਹਾਂ, ਕਹਿੰਦੇ ਕਿ ਨਹੀਂ ਜੀ, ਅਗਲੇ ਨੇ ਚੈੱਕ ਕਰ ਦਈਏ, ਬਟ ਚੈੱਕ ਕਰਨ ਤੇ ਸਰਟੀਫਾਈ ਤੇ ਬਹੁਤ ਬਹੁਤ ਫਰਕ ਹੁੰਦਾ ਹੈ। ਤਾਂ ਪਹਿਲੀ ਗੱਲ, ਮਸ਼ੀਨ ਕਿਹਨੇ ਬਣਾਈ, ਸਰਟੀਫਾਈ ਨਥਿੰਗ ਆ। ਉਹਦੇ ਬਾਅਦ ਅੱਗੇ ਆ ਜਾਓ, ਉਹਨੂੰ ਕੰਟਰੋਲ ਕਿਹਨੇ ਕਰਨਾ? Election commission. ਹੁਣ ਇਲੈਕਸ਼ਨ ਕਮਿਸ਼ਨ ਕਿਹਦੇ ਹੇਠਾਂ ਹੈ? It comes under PMO. ਉਹਦੇ 'ਚ ਕੀ ਹੈ? ਪਹਿਲਾਂ ਸਿਸਟਮ ਸੀ ਕਿ Prime Minister, Chief Justice of India and Leader of the Opposition. ਉਹਦੇ 'ਚ ਹੁਣ ਇਹਨਾਂ ਨੇ ਚੀਫ justice ਨੂੰ ਕੱਢ ਦਿੱਤਾ ਹੈ, ਉਹਨਾਂ ਦੀ ਜਗ੍ਹਾ ਪਾਤਾ ਹੈ ਆਪਣਾ ਇੱਕ minister nominated by the Prime Minister. ਗੱਲ ਉੱਥੇ ਆ ਗਈ ਵੀ ਤਿੰਨਾਂ ਚੋਂ ਦੋ ਤੁਹਾਡੇ ਹੋ ਗਏ, ਹਰ ਵਾਰੀ ਉਹੀ ਗੱਲ ਹੋਣੀ। ਸੋ ਬਣਾਉਣ ਵਾਲੇ ਸਰਕਾਰੀ, ਚਲਾਉਣ ਵਾਲੇ ਸਰਕਾਰੀ। And coming back to the PMO, ਤੇ ਜਿੱਥੋਂ ਆਰਡਰ ਉਹੀ ਆਉਣੇ ਨੇ। PMO ਦੀ ਕਿੰਨੀ ਕੁ, ਮੈਨੂੰ ਕਹਿੰਦੇ ਬੜਾ ਅਫਸੋਸ ਵੀ ਹੁੰਦਾ ਹੈ ਕਿ PMO ਦੀ ਹੁਣ ਕਿੰਨੀ ਕੁ ਰਹਿ ਗਈ ਹੈ, ਕੀ ਕਹਿੰਦਾ, ਉਹਨਾਂ ਦੀ ਸੱਚਾਈ ਜਾਂ ਉਹਨਾਂ ਦਾ ਕੈਰੈਕਟਰ ਜਾਂ ਕਿੰਨੀ ਗੱਲ ਹੈ। ਹਰ ਗੱਲ ਦੇ ਉੱਤੇ ਆਪਾਂ ਲੈ ਕੇ ਚੱਲੀਏ ਤਾਂ ਮੈਨੂੰ ਕਹਿੰਦੇ ਚੰਗਾ ਨਹੀਂ ਲੱਗਦਾ, but it's been U turns ਆ। ਤੋ ਆਫਿਸ ਤੋਂ ਲੈ ਕੇ ਬਣਨ ਤੱਕ ਵਿਚਕਾਰ ਝੋਲ ਮੇਲ ਕਰ ਕਰਾਉਂਦੇ। ਫਿਰ ਜੇ ਸ਼ਰੀਫ ਬੰਦੇ ਨੇ, ਇੱਕ ਭੋਲੇ ਭਾਲੇ ਲੋਕਾਂ ਨੇ ਆ ਕੇ ਪਾਣਾ ਹੈ, ਉਦੋਂ ਤੁਸੀਂ ਬਟਨ ਦਬਾਓ, ਆਪਣਾ ਬੈਲਟ ਪੇਪਰ ਬਣਦਾ ਹੈ। Can you believe, ਉਹਨੂੰ 7 ਸਕਿੰਟ ਮਿਲਦੇ ਨੇ ਵੇਖਣ ਲਈ। It is next to impossible. ਦੇਖੋ, majority of the people are elderly and ਪਹਿਲੀ ਵਾਰੀ ਜੇ ਕੋਈ ਯੰਗਸਟਰ ਵੀ ਗਿਆ ਹੋਇਆ ਤਾਂ 7 ਸਕਿੰਟ is basically ਪਤਾ ਹੀ ਨਹੀਂ ਲੱਗਦਾ। ਐਂਡ then ਉਹਦੇ ਬਾਅਦ ਲਾਈਟ ਚਲੀ ਜਾਂਦੀ ਹੈ ਐਂਡ ਉਹਦੇ ਅੱਗੇ ਕਾਲਾ ਸ਼ੀਸ਼ਾ ਲੱਗਾ। ਕਾਲਾ ਸ਼ੀਸ਼ਾ ਮੀਨ ਹਨੇਰਾ। ਹਨੇਰਾ ਮੀਨਸ ਪੁਰਾਣੀਆਂ ਗੱਲਾਂ ਨੇ ਕਿ ਹਨੇਰਾ ਮਤਲਬ ਕਿ ਜੋ ਪੁੱਠਾ ਕੰਮ ਕਰਨਾ ਹੈ, ਗਲਤ ਕੰਮ ਕਰਨਾ ਹੈ। ਇਸੇ ਕਰਕੇ ਭਾਈ ਤੁਸੀਂ ਟਰਾਂਸਪੇਰੈਂਸੀ ਪੂਰੀ ਨਹੀਂ ਕੀਤੀ। What are elections ਆ? Free, fair and transparent. ਨਾ ਫ੍ਰੀ, ਫ੍ਰੀ ਇਸ ਕਰਕੇ ਨਹੀਂ ਕਿ ਗਵਰਨਡ ਬਾਈ ਦਾ PMO ਤੋਂ ਚੱਲ ਰਹੇ ਨੇ। ਫ੍ਰੀ, ਫੇਅਰ, ਫੇਅਰ ਤਾਂ ਤੁਸੀਂ ਵੇਖ ਲਓ, ਉਹ ਲੱਭਾ ਦੇਣ ਦੀ ਲੋੜ ਨਹੀਂ। ਹੁਣ ਜਿਹੜਾ ਚੰਡੀਗੜ੍ਹ ਚ ਹੋਇਆ, it's a national shame which has gone international ਆ। ਤੋ ਨਾ ਫ੍ਰੀ ਹੈ, ਨਾ ਫ੍ਰੀ, ਨਾ ਫੇਅਰ ਐਂਡ ਟਰਾਂਸਪੇਰੈਂਸੀ। ਅਰੇ ਕਾਲਾ ਸ਼ੀਸ਼ਾ ਤੁਸੀਂ ਲਾਤਾ ਹੈ। ਅੱਜ ਤੋਂ 2017 ਤੋਂ ਪਹਿਲਾਂ ਉਹਦੇ ਵਿੱਚ ਚਿੱਟਾ ਸ਼ੀਸ਼ਾ ਹੁੰਦਾ ਸੀ ਐਂਡ 15 ਸਕਿੰਟ ਹੁੰਦੇ ਸੀ ਵੇਖਣ ਲਈ, which is a very reasonable, respectable time. You can check yourself here.
ਫਿਰ ਗੱਲ ਇਹ ਉੱਥੇ ਕਿ ਵੀ ਬਟਨ ਮੈਂ ਇੱਥੇ ਦਬਾਇਆ, ਪੈਡ 'ਚ ਗਈ, ਪੈਡ ਨੇ ਅੱਗੇ ਕਿੱਥੇ ਘੱਲੀ, ਨਥਿੰਗ ਹੈ। ਤਾਂ ਕਹਿਣ ਦਾ ਮਤਲਬ ਮਸ਼ੀਨਾਂ ਆਰ ਆਊਟ ਆਫ ਕੁਐਸਚਨ। ਇਹ ਨਹੀਂ ਹੋਏਗੀ, ਨਹੀਂ ਹੋਏਗੀ, ਨਹੀਂ ਹੋਏਗੀ। ਮੈਂ ਵਰਡ ਰਿਪੀਟ ਕਰਨ ਲਿਆ ਭਾਨੂ ਪ੍ਰਤਾਪ ਜੀ ਦੇ ਤੇ ਮਹਿਮੂਦ ਪ੍ਰਾਚਾ ਜੀ ਦੇ ਤੇ ਹਰ ਬੰਦੇ ਦੇ who is associated with the ਮੋਰਚਾ। ਇਲੈਕਸ਼ਨ ਨਹੀਂ ਹੋਣਗੇ ਇਹਨਾਂ ਦੇ ਨਾਲ, ਨਹੀਂ ਹੋਣਗੇ, ਨਹੀਂ ਕਰਨ ਦਿਆਂਗੇ। ਨਾਓ why are ਦੇ, ਇਹ ਕਿਉਂ ਲੱਗੀ, ਸਰਕਾਰ ਕਿਉਂ ਲੱਗੀ ਕਿ ਬਸ ਅਸੀਂ ਕਰਾਣੇ ਹੀ ਕਰਾਣੇ ਨੇ? Now this is where this is very, very important and ਹਰ ਬੰਦਾ ਇਹਦੇ ਤੇ ਧਿਆਨ ਨਾਲ ਸੁਣੇ। ਇਹਨਾਂ ਦਾ ਏਮ ਹੈ ਕਿ ਅਸੀਂ ਲੋਕ ਸਭਾ ਦੇ ਵਿੱਚ ਜਿੱਤਣਾ ਹੈ। ਲੋਕ ਸਭਾ ਮੀਨਸ ਆਪਣਾ ਦੇਸ਼ ਤੇ ਰਾਜ ਕਰਨਾ ਹੈ। ਅਰੇ ਜੇ 29 ਦੇ 29 ਸਟੇਟ, ਸਾਰੀਆਂ ਯੂਟੀ ਵੀ ਮੈਂ ਕਹਿੰਦਾ ਜੇ ਹਾਰ ਜਾਂਦੇ ਨੇ ਆਪਣੇ ਬੀਜੇਪੀ, ਕੋਈ ਫਰਕ ਨਹੀਂ ਪੜਦਾ। ਜੇ ਤੁਸੀਂ ਲੋਕ ਸਭਾ ਦੇ ਵਿੱਚ ਹੁਣ 400 ਸੀਟਾਂ ਲੈਣੀਆਂ ਨੇ, ਉਹ ਮਸ਼ੀਨਾਂ ਨੇ ਤੇ 100% ਦੇ ਟੇਕ it. ਅਗਰ ਮਸ਼ੀਨਾਂ ਰਹਿਣਗੀਆਂ, ਇਹ 401 ਤੋਂ ਵੀ ਜ਼ਿਆਦਾ ਲੈਣਗੇ। ਸੋ there target ਕਿ ਵੀ ਇੱਥੇ ਮਸ਼ੀਨਾਂ ਲੈ ਕੇ ਆ ਗਏ, ਸੈਂਟਰ 'ਚ ਅਸੀਂ ਬਹਿ ਗਏ ਨਾ, ਫਿਰ ਰੂਲ ਕਿਵੇਂ ਕਰੀਦਾ? ਰੂਲ ਕਰਨ ਲਈ ਕੀ ਚਾਹੀਦਾ ਹੁੰਦਾ ਆਪਣਾ ਕਿੰਗ ਨੂੰ? ਇਹ ਕਿੰਗ ਬਣਨ ਲਈ ਨਾ ਫੌਜ ਚਾਹੀਦੀ ਹੁੰਦੀ ਹੈ। It is already done. ਤਿੰਨੋਂ ਫੌਜਾਂ report to the CDS, CDS report to the PMO. ਇਹ ਪਹਿਲਾਂ ਰਾਸ਼ਟਰਪਤੀ ਨੂੰ ਕਰਦਾ ਹੁੰਦਾ ਸੀ ਰਿਪੋਰਟ। ਨਾਓ ਫੌਜ is reporting to the PMO. ਤਾਂ ਰਾਜੇ ਨੂੰ ਰਾਜ ਕਰਨ ਲਈ ਸਭ ਤੋਂ ਵੱਡੀ ਜ਼ਰੂਰਤ ਹੈ ਫੌਜ ਦੀ। india ਦੀ ਸਾਰੀ ਜੇ ਫੌਜ ਮਿਲਾਓ ਆਪਾਂ, ਤਿੰਨੋਂ ਵਿੰਗਸ ਐਂਡ ਆਪਣਾ CISF and BSF and all K 30 lakhs, large, one of the largest Ki the force in the world, second only to China. ਫੌਜ ਮਹਾਰਾਜ ਨੂੰ ਮਿਲ ਗਈ। Next is you need money, ਉਹਦਾ ਬੰਦੋਬਸਤ ਹੋ ਗਿਆ। GST, ਕਹਿਣ ਦਾ ਮਤਲਬ ਸਾਰੇ ਮੁਲਕ ਦਾ ਪੈਸਾ ਪਹਿਲਾਂ ਜਾਏਗਾ ਇਹਨਾਂ ਕੋਲ, ਠੀਕ ਹੈ। ਉਹਦੇ ਬਾਅਦ ਫਿਰ ਸਟੇਟ ਜਿਨ੍ਹਾਂ ਦਾ ਹੱਕ ਹੈ ਉਹ ਮੰਗਤੇ ਬਣੇ ਰਹਿਣਗੇ। ਕਹਿਣ ਦੇ ਮਤਲਬ ਫੌਜ ਤੁਹਾਡੇ ਕੋਲ ਆ ਗਈ, ਪੈਸੇ ਤੁਹਾਡੇ ਕੋਲ ਆ ਗਏ, ਉਹਦੇ ਬਾਅਦ ਫਿਰ ਤੁਹਾਡੇ ਕੋਲ ED, ਤੁਹਾਡੇ ਕੋਲ ਇਨਕਮ ਟੈਕਸ, ਤੁਹਾਡੇ ਕੋਲ CBI, ਤੇ ਤੁਹਾਡੇ ਕੋਲ IB, ਜਿਹੜੀਆਂ ਵੀ ਚੀਜ਼ਾਂ ਨੇ। ਤਾਂ ਸਰਕਾਰ ਰੂਲ ਕਿਵੇਂ ਕਰਦੀ ਹੈ? ਇਸ ਤਰ੍ਹਾਂ ਹੀ। ਇਹਨਾਂ ਨੂੰ ਮੱਤ ਕਿੱਥੋਂ ਆਈ ਹੈ? ਕੰਬੀਨੇਸ਼ਨ ਆਫ ਜੋ ਇਹਨਾਂ ਨੇ Hitler, Mussolini and the Britishers ਆ। ਅੱਜ ਤੋਂ ਪਹਿਲਾਂ ਆਪਣਾ 200 ਸਾਲ ਪਹਿਲਾਂ ਜਾਂ ਚਲੋ 250 ਸਾਲ ਪਹਿਲਾਂ ਜਦੋਂ ਅੰਗਰੇਜ਼ india ਚ ਆਏ ਸੀ, they ruled India for 200 ਸਾਲ। ਕਿਵੇਂ ਔਰ ਕਿੰਨੇ? ਔਰ ਜਦੋਂ ਆਏ ਸੀ ਉਦੋਂ ਇੰਗਲੈਂਡ ਤੋਂ ਇੱਥੇ ਆਉਣ 'ਚ 6 ਮਹੀਨੇ ਲੱਗਦੇ ਸੀ। That means king was 6 months away from India. And ਉਹਨਾਂ ਕੋਲ ਕਿੰਨੇ? 6000 ਅਫਸਰ, 30,000 ਗੋਰੇ ਸਿਪਾਹੀ, ਟੋਟਲ 36 ਯੂਰੋਪੀਅਨਸ। ਗੋਰਿਆਂ ਨੇ ਸਾਡੇ ਤੇ ਰਾਜ ਕੀਤਾ 33 ਕਰੋੜ ਤੇ। ਕਿਵੇਂ? ਵੰਸ ਅਗੇਨ, ਫੌਜ ਹੋ ਗਈ, ਪੈਸੇ ਹੋ ਗਏ ਐਂਡ this. ਤੇ if they could rule from 6 months away, ਇਹ ਸਾਡੇ ਤੇ ਇੱਥੇ ਬੈਠੇ ਨੇ, ਸਿਰ ਦੇ ਉੱਤੇ ਬੈਠੇ ਨੇ। ਅਗਰ ਈਸਟ india ਕੰਪਨੀ ਨੇ ਸ਼ੁਰੂ ਕੀਤੀ, ਹੁਣ ਅਦਾਨੀ ਦੀ ਕੰਪਨੀ ਆ ਗਈ, ਤਾਂ ਕੰਪਨੀ ਵੀ ਆ ਗਈ, ਰਾਜਾ ਸਿਰ ਤੇ ਬੈਠਾ ਹੈ। ਤੇ ਇਹਨਾਂ ਦਾ ਟਾਰਗੇਟ ਇਹੀ ਹੈ ਕਿ ਵਿਧਾਨ ਸਭਾ ਦੇ ਵਿੱਚ ਤੇ ਕੁਝ ਦੇ ਦਿਓ, ਕੁਝ ਲੈ ਲਿਓ। ਉਹ ਕਿ ਫੌਜਾਂ ਦੇ ਵਿੱਚ ਸਿੱਧੀ ਜਿਹੀ ਗੱਲ ਹੁੰਦੀ ਹੈ, no harm in losing few battles if you know you are going to win the war, ਕਿ ਭਾਈ ਛੁਟਕਣ ਮੁਟਕ ਲੜਾਈ ਹਾਰ ਜਾਓ, ਪਤਾ ਜਦ ਮੈਂ ਜੰਗ ਜਿੱਤਣੀ ਹੈ। ਤੇ ਇਹ ਜਿਹੜਾ ਸਾਰਾ ਜਿਹੜਾ ਇਹਨਾਂ ਦਾ ਹੈਗਾ ਨਾ ਕਿ ਭਾਈ ਉਹ ਕਿ ਵਿਧਾਨ ਸਭਾ ਦੇ ਵਿੱਚ ਤੇ ਭੋਲੇ ਭਾਲੇ ਬਣ ਜਾਂਦੇ ਨੇ, ਬਰੇ ਆਪ ਕੈਸੇ ਜੀਤੇ, ਹਮ ਕੈਸੇ ਜੀਤੇ, ਸਿੱਧਾ ਹੋ ਗਿਆ। This is the time ਜਦੋਂ ਟੋਟਲ ਮਿਸਯੂਜ਼ ਹੋਣਾ ਮਸ਼ੀਨਾਂ ਦਾ, ਤੇ ਇਹ ਹੋ ਗਿਆ। ਸਿੱਧੀ ਜਿਹੀ ਗੱਲ ਹੈ, ਆਪਣੇ ਮੂੰਹ ਕਹਿ ਚੁੱਕੇ ਨੇ, ਮੈਨੂੰ ਕਹਿਣ ਦੀ ਲੋੜ ਨਹੀਂ, ਆਪਣੇ ਮੂੰਹੋਂ ਕਹਿ ਚੁੱਕੇ ਨੇ ਕਿ ਜਿੱਦਾਂ ਹੁਣ ਸਰਕਾਰ ਆ ਗਈ, ਹਿੰਦੂ ਰਾਜ ਡਿਕਲੇਅਰ ਹੋ ਜਾਏਗਾ and constitution will be out of the window. Constitution ਖਤਮ ਤੇ ਇਹ ਆਪਣਾ ਜਿਹਨੂੰ ਕਹਿੰਦਾ ਫਿਰ india ਖਤਮ। ਉਹਦੇ ਬਾਅਦ ਤੁਸੀਂ ਮੈਂ ਸਾਰੇ ਜਿਹੜੇ ਸੀ citizen, citizen have rights, rights ਤੋਂ ਅਸੀਂ ਬਣ ਜਾਣਾ ਪ੍ਰਜਾ, ਪ੍ਰਜਾ ਮੀਨਸ ਨੋ ਰਾਈਟਸ। ਫਿਰ ਨਾ ਕੋਰਟ ਨਾ ਕਚਹਿਰੀ, ਫਿਰ ਉਹੀ ਗੱਲ ਕਿ ਜੋ ਆਪਣਾ ਜਿਹੜਾ ਸਿੰਗੋਲ ਆ ਚੁੱਕਾ ਹੈ, ਉਹ ਗੱਲ ਤੇ ਚੱਲਦੀ ਰਹਿਣੀ ਹੈ। So this is the whole story ਕਿ ਜਿਹੜਾ ਇਹ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਰੋਕਣਾ ਹੀ ਪਏਗਾ ਜੇ ਅਸੀਂ ਦੇਸ਼ ਨੂੰ ਬਚਾਉਣਾ ਹੈ, ਕਨਸਟੀਟਿਊਸ਼ਨ ਬਚਾਉਣਾ ਹੈ। Otherwise they will rule India like Britishers ruled India. ਮੈਂ ਫਿਰ ਕਹਿ ਰਿਹਾ, ਉਹ 6 ਮਹੀਨੇ ਦੇ ਡਿਸਟੈਂਸ ਤੋਂ, 9000 ਕਿਲੋਮੀਟਰ ਤੋਂ india ਨੂੰ ਰੂਲ ਕੀਤਾ ਹੈ। 6000 ਗੋਰਾ ਅਫਸਰ, 30,000 ਇਹਨਾਂ ਦਾ ਫੌਜੀ ਆਪਣਾ ਸਿਪਾਹੀ, ਐਂਡ ਬਾਕੀ ਇਹਨਾਂ ਮੈਨੇਜ ਕਰ ਲਏ। ਤੇ ਇਹਨਾਂ ਕੋਲ ਫੌਜ ਆ ਗਈ, ਜੀਐਸਟੀ ਆ ਗਈ, ਈਡੀ ਆ ਗਈ, ਸਾਰਾ ਮੈਂ ਦੱਸ ਚੁੱਕਾ, ਰਿਪੀਟ ਕਰਨ ਡਿਆ। ਤੋ we have to save this from that. ਇਸ ਕਰਕੇ ਲੱਗੇ ਹਾਂ। ਤੇ ਅੱਜ ਜਿਹੜੀ ਸਭ ਤੋਂ ਖੁਸ਼ੀ ਦੀ ਗੱਲ ਇਹ ਸੀ, ਜਦੋਂ ਅਸੀਂ ਆਪਣਾ ਮੈਮੋਰੰਡਮ ਲੈ ਕੇ ਆਪਣਾ ਟਰਾਈ ਸਿਟੀ 'ਚ ਗਏ ਹਾਂ ਸਿਗਨੇਚਰਸ ਲੈਣ ਲਈ, ਓਨਲੀ 2%, 2% ਨੇ, ਮਤਲਬ 2% ਨੇ ਕਿਹਾ ਵੀ EVM ਨਾਲ ਹੋਣੀ ਚਾਹੀਦੀ, ਉਹ ਵੀ ਥੋੜਾ ਸੋਚ ਸਮਝ ਕੇ। ਅਦਰਵਾਈਜ਼ ਜਿਹਦੇ ਨਾਲ ਗੱਲ ਕਰਦੇ ਵੀ are you for the ban or the ballot paper? Sorry, I mean, are you for the EVM or the ballot paper? I repeat, are you for EVM or ballot paper? Without blinking, without hesitation, ਹਰ ਇੱਕ ਦਾ ਜਵਾਬ ਸੀ, from ਬਜ਼ੁਰਗ to ਜਵਾਨ to ਬੱਚਾ to college students to ਵਪਾਰੀ to every segment of the instant reaction was without blinking ਕਿ ਬੈਲਟ ਪੇਪਰ ਆ। ਹੁਣ ਜਦੋਂ ਪਬਲਿਕ ਚਾਹ ਰਹੀ ਹੈ, ਜਦੋਂ ਅਸੀਂ ਚਾਹ ਰਹੇ ਹਾਂ, ਜਦੋਂ ਜਿਨ੍ਹਾਂ ਨੇ ਸਰਕਾਰ ਬਣਾਉਣੀ ਹੈ ਕਿ ਬੈਲਟ ਪੇਪਰ ਨਾਲ, ਤਾਂ ਬੈਲਟ ਪੇਪਰ ਨਾਲ ਹੀ ਹੋਏਗਾ। ਔਰ ਜੇ ਕੋਈ ਲੋਕੀ ਜਿਨ੍ਹਾਂ ਨੇ ਹੁੰਦੇ ਨਾ ਢੱਠ ਜਾਂਦੇ ਨੇ, ਯਾਰ ਹਮ ਕਿਆ ਕरें ਕਰਕੇ, ਤੇ then one last line from myself is, remember, power of the people is more than the power of the people in power. So power of the people is more than the power of the people in power. ਕਹਿਣ ਦਾ ਮਤਲਬ ਜਨਤਾ ਦੀ ਅਦਾਲਤ ਫਾਈਨਲ ਹੈ। ਕੋਰਟ ਦੇ ਕਰਕੇ ਮੈਂ ਬੰਦ ਕਰ ਆਪਣਾ ਸਮਾਪਤ ਕਰਨਾ। ਕੋਈ ਕੁਐਸਚਨ ਹੋ ਤਾਂ ਮੋਰ ਦੈਨ ਹੈਪੀ ਹੈ।
ਘੁੰਮਣ ਸਾਹਿਬ, ਜਿਹੜਾ ਤੁਸੀਂ ਜ਼ਿਕਰ ਕਰ ਰਹੇ ਹੋ ਬੈਲਟ ਪੇਪਰ, ਜਿਸ ਤਰੀਕੇ ਨਾਲ ਮੇਅਰ ਦੀ ਚੋਣ ਹੋਈ ਹੈ, ਮੇਅਰ ਦੀ ਚੋਣ ਚੰਡੀਗੜ੍ਹ ਦੇ ਉੱਥੇ ਬੈਲਟ ਪੇਪਰ ਸੀਗੇ। ਲੱਗਦਾ ਕਿ ਜਿਸ ਤਰੀਕੇ ਨਾਲ ਉੱਥੇ ਧੱਕਾ ਹੋਇਆ ਹੈ, ਇਸ ਤਰੀਕੇ ਦੇ ਹੋਰ ਧੱਕੇ ਵੀ ਹੋ ਸਕਦੇ ਨੇ?
ਨਹੀਂ ਨਹੀਂ, see, this is the good news. ਇਹ ਬੈਲਟ ਪੇਪਰ ਨਾਲ ਹੋਇਆ ਤਾਂ ਇਹ ਫੜਿਆ ਗਿਆ, ਰਾਈਟ? ਜੇ ਮਸ਼ੀਨ ਤੋਂ ਹੁੰਦਾ, ਕੱਖ ਨਹੀਂ ਸੀ ਹੋਣਾ। ਤਾਂ ਪਹਿਲੀ ਗੱਲ ਤਾਂ ਬੈਲਟ ਨਾਲ ਤੁਸੀਂ ਫੜੇ ਜਾਓਗੇ। ਫਿਰ ਹੁਣ ਅੱਜ ਦਾ ਜ਼ਮਾਨਾ ਦੇਖੋ, ਇੱਥੇ ਵੀ ਕੈਮਰੇ ਲੱਗੇ ਨੇ, ਤਾਂ camera will be there. ਉਹ we will insist, public will insist ਕਿ ਇੱਥੇ ਇੰਨੇ ਕੈਮਰੇ ਚਾਹੀਦੇ ਨੇ। ਜਦੋਂ ਪਬਲਿਕ ਚਾਹੀਦੇ, ਜਦੋਂ ਕੈਮਰੇ ਲੱਗ ਗਏ, ਸਾਨੂੰ ਪਤਾ ਹੈ, ਔਰ ਸਾਨੂੰ ਪਤਾ ਹੈ ਕਿ ਉੱਥੇ ਵੀ ਕਰਨਗੇ ਇਹ ਚੀਜ਼ਾਂ। ਤਾਂ ਜਦੋਂ ਤੁਹਾਨੂੰ ਪਤਾ ਹੈ ਕਿ ਦੁਸ਼ਮਣ ਨੇ ਅਟੈਕ ਕਰਨਾ ਹੈ, you are prepared for it. ਤਾਂ ਦੂਜੀ ਗੱਲ ਅਗੇਨ, ਇੱਕ ਬੰਦਾ ਹਜ਼ਾਰਾਂ ਮਸ਼ੀਨਾਂ ਨੂੰ ਕੰਟਰੋਲ ਕਰ ਸਕਦਾ ਹੈ, ਰਾਈਟ? ਇੱਕ ਮਸ਼ੀਨ ਦੇ ਵਿੱਚ ਐਵਰੇਜ 1500 ਤੋਂ 2000 ਵੋਟ ਹੁੰਦੇ ਨੇ। ਸੋ that means ਇੱਕ ਬੰਦਾ ਜੇ 1000 ਮਸ਼ੀਨ ਕਰਦਾ ਤਾਂ ਕਿੰਨੇ ਵੋਟ ਕਰ ਗਿਆ ਕੰਟਰੋਲ? ਇਹ ਤਾਂ ਮੈਂ ਮਿਨੀਮਮ ਦੱਸਣ ਡਿਆ, ਬਟ ਬੂਥ ਕੈਪਚਰ, ਇੱਕ ਬੂਥ ਕੈਪਚਰ ਕਰਨ ਨੂੰ ਘੱਟੋ ਘੱਟ 100 ਬੰਦਾ ਚਾਹੀਦਾ, ਠੀਕ ਹੈ ਨਾ? So those days are gone. ਅਜੇ ਵੀ ਘੱਟ ਵੱਧ ਕਿਤੇ ਜੰਗਲ ਮਾ ਇੱਧਰ ਘੱਟੇ ਹੋਏਗਾ, ਕੋਈ ਸ਼ੱਕ ਨਹੀਂ, but comparing to the damage ਜਿਹੜੀਆਂ ਮਸ਼ੀਨਾਂ ਕਰਨ ਡੀਆਂ ਨੇ, that will be nothing, negligible. ਸਾਡੇ ਆਲ india 'ਚ ਕਰੀਏ, ਲੱਖਾਂ ਬੂਥ ਬਣ ਜਾਂਦੇ ਨੇ, ਕਿੰਨੇ ਕਰ ਲੈਣਗੇ ਕਰਕੇ? ਇਹ ਤਾਂ ਕਲੀਅਰ ਹੈ। So they will try, but now that we are prepared, technology is there, ਤੇ ਉਹ ਰਿਸਕ ਬਿਕਮ ਮਿਨੀਮਲ। ਉਹ ਕਹਿੰਦੇ ਥੋੜ੍ਹਾ
EVM ਹਟਾਓ ਸੰਯੁਕਤ ਮੋਰਚੇ ਦੇ ਵਿੱਚ ਕੌਣ ਕੌਣ ਸਾਥ ਦੇ ਰਿਹਾ ਤੁਹਾਡਾ?
ਅਰੇ, this is the good news. Every segment of the society. Let me start. ਸਭ ਤੋਂ ਵੱਡਾ india ਦੇ ਚੱਲਦਾ ਕਿਤੇ ਤੇ ਕਿਸਾਨਾਂ ਤੇ ਜਵਾਨਾਂ ਤੇ। ਕਿਸਾਨਾਂ ਨੇ ਆ ਥੋੜੇ ਦਿਨ ਪਹਿਲਾਂ ਲੁਧਿਆਣੇ ਮੀਟਿੰਗ ਹੋਈ ਸੀ ਆਪਣਾ ਐਸਕੇਐਮ ਦੀ, ਆਪਣਾ ਸਾਰਾ 32 ਚੋਂ 25 ਪਾਰਟੀ ਉੱਥੇ ਆਏ ਸੀ। They gave wholehearted, unconditional support. Rather, ਉਹਨਾਂ ਦੇ ਐਗਜ਼ੈਕਟ ਵਰਡ ਸੀ ਰਾਜੇਵਾਲ ਸਾਹਿਬ ਦੇ ਕਿ ਤੁਸੀਂ ਤੇ ਪੁੰਨ ਦਾ ਕੰਮ ਕਰਨ ਚੱਲੇ ਹੋ। ਸੋ ਉਹਨਾਂ ਦਾ ਪੂਰਾ ਸਪੋਰਟ ਹੈ। So that is 70, this is pan India, that is 70% of the population. ਇਹਦੇ ਬਾਅਦ ਟਰਾਂਸਪੋਰਟਰਸ, ਤੁਸੀਂ ਵੇਖ ਹੀ ਲਿਆ, ਕਿਸਾਨਾਂ ਨੂੰ ਸਾਨੂੰ ਸਵਾ ਸਾਲ ਲੱਗਿਆ ਸੀ ਉਹਨਾਂ ਨੂੰ ਪਿੱਛੇ ਹਟਾਉਣ ਲਈ। ਟਰਾਂਸਪੋਰਟਰ ਨੇ ਇੱਕ ਦਿਨ ਚ ਨਾ ਤਾਰੇ ਵਿਖਾਤੇ ਸੀ। ਸੋ ਜਵਾਨ, ਕਿਸਾਨ, ਟਰਾਂਸਪੋਰਟ ਐਂਡ ਲੇਡੀਜ਼, ਉਹ ਅੱਜ ਤੁਹਾਡੇ ਸਾਹਮਣੇ ਤੇ ਚੱਲ ਰਿਹਾ। ਹਰ ਲੇਡੀ ਨੂੰ ਪਤਾ ਹੈ ਕਿ ਅੱਗੇ ਮਨੂਵਾਦ ਦੇ ਵਿੱਚ ਕੀ ਹੋਣਾ ਹੁਣ ਚੱਲਿਆ। That is 50% of the population, ਠੀਕ ਹੈ? ਤੋ ਅਗੇਨ ਦੁਕਾਨਦਾਰ ਜਿਹੜੇ ਸ਼ੁਰੂ ਚ ਇਹਨਾਂ ਦੇ ਸੀ, ਤੁਹਾਨੂੰ ਜਿੰਨੇ ਵੀ ਲੋਅ ਲੈਵਲ ਦੇ ਨੇ, ਸਾਰੇ ਪਰੇਸ਼ਾਨ ਨੇ ਅੱਜ ਹਰ ਚੀਜ਼ ਤੋਂ।
ਪੋਲੀਟੀਕਲ ਕਲਾਸ ਵੀ ਤੇ ਤੁਹਾਡਾ ਸਾਥ ਦੇ ਰਹੀ ਹੈ ਨਾਲ?
ਪੋਲੀਟੀਕਲ ਕਲਾਸ ਜਿੰਨਾ, ਹਾਂ, ਉਹਦੇ ਚ I agree with you, ਉਹਦੇ ਚ ਜਿੰਨਾ ਦੇਣਾ ਸੀ ਨਹੀਂ ਦੇ ਰਹੇ, ਪਰ ਚਲੋ ਇਹ ਕਹਿੰਦੇ ਇੱਕ ਸ਼ੁਰੂਆਤ ਜ਼ਰੂਰ ਹੋਈ ਹੈ ਕਿ ਹੁਣ ਲੋਕ ਸਭਾ ਚ ਕੱਲ੍ਹ ਕਿ ਪਰਸੋਂ ਦਿਗਵਿਜੇ ਸਿੰਘ ਪਹਿਲੀ ਵਾਰੀ ਖੜਕ ਕੇ ਬੋਲੇ ਨੇ। So that is the beginning, and ਜਿੱਦਾਂ ਹੁਣ ਚੱਲ ਰਹੇ ਆ, we will put them on track ਯਾਰ। ਇਹ ਥੋੜੀ ਅਸੀਂ ਤੁਹਾਡਾ ਮਤਲਬ ਇਹ ਦੇਸ਼ ਸਾਡਾ ਕੰਮ ਹੈ, ਦੇਸ਼ ਦਾ ਕੰਮ ਹੈ, we will ensure that they, ਜਿਹਨੂੰ ਕਹਿੰਦੇ ਔਨ, ਇਹਦੇ 'ਚ ਕੋਈ ਸ਼ੱਕ ਨਹੀਂ।
ਕਿੰਨੇ ਸਾਲ ਹੋ ਗਏ ਤੁਹਾਨੂੰ ਸ਼ੁਰੂ ਕੀਤੇ ਕੰਪੇਨ ਨੂੰ ਜਾਂ ਹੁਣੇ ਹੀ?
ਨਾ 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 ਨਾ, ਇਹ 2019 ਤੋਂ ਸ਼ੁਰੂ ਹੈ।
ਤੇ ਤੁਹਾਡਾ ਸਕਸੈਸ ਰੇਟ ਹੁਣ ਤੱਕ ਕੀ ਵੀ ਹੁਣ ਤਾਂ ਜ਼ਿਆਦਾ ਹੋਪ ਹੋ ਗਈ ਹੈ।
ਜ਼ਿਆਦਾ ਹੋਪ ਕਿਉਂ ਨਹੀਂ ਹੋਗੀ? ਦੇਖੋ, 2019 ਤੋਂ ਅੱਜ ਇਹਦੇ ਵਿੱਚ ਪੰਜਵਾਂ ਸਾਲ ਚੱਲ ਰਿਹਾ। ਉਦੋਂ ਸੋਸ਼ਲ media ਇੰਨਾ ਸਟਰੋਂਗ ਨਹੀਂ ਸੀ, ਤੁਹਾਨੂੰ ਵੀ ਪਤਾ ਹੈ, ਠੀਕ ਹੈ। ਉਹਦੇ ਬਾਅਦ ਫਿਰ ਵਿਧਾਨ ਸਭਾ ਦੇ ਚੱਲਦੇ ਰਹੇ ਕਰਾਂਗੇ, ਤੇ ਉਦੋਂ ਤੋਂ ਮੈਂ ਚੱਲ ਰਿਹਾ। ਪਹਿਲਾ ਮੈਮੋਰੰਡਮ ਦਿੱਤਾ ਸੀ ਇਮੀਡੀਏਟਲੀ ਆਫਟਰ 2019 ਦੇ ਇਲੈਕਸ਼ਨ ਤੋਂ ਬਾਅਦ, ਮਈ ਜੂਨ ਚ, ਪ੍ਰੀਪੇਅਰਡ ਬਾय ਭਾਨੂ ਪ੍ਰਤਾਪ ਜੀ। ਚੰਗਾ ਤੁਸੀਂ ਪੁੱਛ ਲਿਆ ਜੇ। ਭਾਨੂ ਪ੍ਰਤਾਪ ਜੀ ਨੇ ਡਰਾਫਟ ਕੀਤਾ ਐਂਡ ਸਾਡੇ ਆਪਣੇ ਸਾਥੀ ਨੇ, ਕਿੱਥੇ ਗਿਆ ਆਪਣਾ ਇਹਨਾਂ ਦਾ ਨਾਮ, ਮਿਸਟਰ ਹਿਜਾਮ ਰਾਜਿੰਦਰਾ ਜੀ, ਇਹ ਪਰਸਨਲੀ ਬਾय ਹੈਂਡ ਰਾਸ਼ਟਰਪਤੀ ਭਵਨ ਦੇ ਕੇ ਆਏ ਸੀ ਮੈਮੋਰੰਡਮ ਆ। ਤੇ ਇਹ ਸ਼ੁਰੂਆਤ 19 ਦੀ ਹੋਈ ਪਈ ਹੈ। ਐਂਡ ਤੁਹਾਨੂੰ ਪਤਾ ਹਰ ਚੀਜ਼ ਦਾ ਫਿਰ ਚੱਲਦਾ, social media is more aware, ਇਹਨਾਂ ਦੀਆਂ ਗਲਤੀਆਂ ਹੋਰ ਜਗ ਜ਼ਾਹਰ ਹੋ ਗਈਆਂ ਐਂਡ ਫਾਈਨਲ ਨੇਲ ਜਿਹੜਾ ਇਹਨਾਂ ਲਾਤੇ ਨੇ ਆਪਣਾ।
ਬੈਟਰ ਹੈ ਹੁਣ ਤਾਂ ਫਿਰ ਰਿਜ਼ਲਟ ਬਦਲਣਗੇ।
100%, 100%, ਕੋਈ ਸ਼ੱਕ ਨਹੀਂ ਇਹਦੇ 'ਚ। ਐਂਡ ਦੂਜੀ ਗੱਲ ਹੈ, like I said once again, last line, this is not for Congress or BJP or any party, this is for the nation. ਭਾਈ, ਤੁਸੀਂ ਬੈਲਟ ਨਾਲ ਖੜੋ, ਜਿਹੜਾ ਜਿੱਤੇ ਸਿਰ ਮੱਥੇ ਚੜ੍ਹੇ ਯਾਰ। ਕੋਈ
ਹੋਰ ਹੈ ਵੀ ਕੌਣ ਹੈ ਮੇਨ?
ਚਲੋ ਜਿਹੜਾ ਵੀ ਆਏ, ਪਰ ਕੋਈ ਜਿਹੜੀ ਸ਼ੱਕ ਸ਼ੁਬਾ ਤਾਂ ਨਿਕਲ ਜਾਏਗਾ ਨਾ। ਸ਼ੱਕ ਸ਼ੁਬਾ ਨਹੀਂ, ਉਹ ਤੋਂ ਜ਼ਿਆਦਾ ਜਿਹੜਾ ਤੇ ਹੈਗਾ ਹੀ ਕਿ ਵੀ ਤੇ ਗੜਬੜ ਹੋ ਰਹੀ ਹੈ। So that is very important. ਪਰ ਜਿਹੜਾ ਮਰਜ਼ੀ ਜਿੱਤੇ, ਪਰ ਬੈਲਟ ਨਾਲ ਹੋਏਗਾ। ਸਾਰੀ ਦੁਨੀਆ ਨਾਲ ਬੈਲਟ ਹੁੰਦਾ ਜੀ, ਅਸੀਂ ਕਿਉਂ ਨਹੀਂ?